Gobind Singh ji channel subscribe ਕਰ ਲਿਓ ਸੰਗਤ ਜੀ, ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੰਗਤ ਜੀ, ਅੱਜ ਆਪਾਂ ਜਿਸ ਵਿਸ਼ੇ ਨੂੰ ਵਿਚਾਰਨ ਜਾ ਰਹੇ ਹਾਂ ਪਿਆਰਿਓ, ਇਹ ਵਿਸ਼ਾ ਥੋੜਾ ਜਿਹਾ ਸਮਝਣ ਯੋਗ ਹੈ, ਕਿਉਂਕਿ ਸਾਡੇ ਇੰਡੀਆ ਦੇ ਵਿੱਚ ਮੱਸਿਆ ਵਾਲੇ ਦਿਨ ਸੂਰਜ ਗ੍ਰਹਿਣ ਲੱਗਣ ਸਮੇਂ ਕੁਝ ਮੁਸ਼ਕਲਾਂ ਆ ਸਕਦੀਆਂ ਨੇ। ਇਹ 2 ਘਟਨਾਵਾਂ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਜਿਹੜੀਆਂ ਨੇ ਸਾਂਝੀਆਂ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਸੂਰਜ ਗ੍ਰਹਿਣ ਲੱਗਣ ਬਾਰੇ ਜਿਹੜਾ ਹੈ ਵਹਿਮ ਭਰਮ ਫੈਲਾਇਆ ਜਾ ਰਿਹਾ ਹੈ। ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜਾ ਹੈ ਇੱਕ ਗੁੰਮਰਾਹ ਕੀਤਾ ਜਾ ਰਿਹਾ ਹੈ, ਬਹੁਤ ਜ਼ਿਆਦਾ। ਆਪਾਂ ਇਸ ਵਿਸ਼ੇ ਨੂੰ ਤਾਂ ਕਰਕੇ ਵਿਚਾਰਨਾ ਹੈ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸੂਰਜ ਗ੍ਰਹਿਣ ਲੱਗਣ ਵਾਲਾ ਹੈ, ਜਿਸ ਤਰ੍ਹਾਂ ਸੁਣਨ ਦੇ ਵਿੱਚ ਆਇਆ ਹੈ ਤੇ ਮਤਲਬ ਕਿਹਾ ਜਾ ਰਿਹਾ ਹੈ ਕਿ ਇਹ ਸੂਰਜ ਗ੍ਰਹਿਣ ਕਾਫੀ ਭਾਰੀ ਹੋਣ ਵਾਲਾ ਹੈ। ਇਹ ਸੂਰਜ ਗ੍ਰਹਿਣ ਜਿਹੜਾ ਨਾ ਉਹ ਕਾਫੀ ਜ਼ਿਆਦਾ ਵੱਡਾ ਰਹਿਣ ਵਾਲਾ ਹੈ ਤੇ ਕਾਫੀ ਲੋਕਾਂ ਨੂੰ ਜਿਹੜੀ ਹੈ ਇਸ ਦੇ ਵਿੱਚ ਮੁਸ਼ਕਲ ਆ ਸਕਦੀ ਹੈ। ਕਾਫੀ ਲੋਕ ਜਿਹੜੇ ਨੇ ਇਹਦੇ ਨਾਲ ਪ੍ਰਭਾਵਿਤ ਹੋਣ ਵਾਲੇ ਨੇ। ਪਿਆਰਿਓ, ਸੂਰਜ ਗ੍ਰਹਿਣ ਦੇ ਵਿੱਚ ਕੁਝ ਚੀਜ਼ਾਂ ਹੋਣਗੀਆਂ ਜਿਨ੍ਹਾਂ ਬਾਰੇ ਸੁਣ ਕੇ ਅਸੀਂ ਹੈਰਾਨ ਹੋ ਜਾਵਾਂਗੇ। ਪਿਆਰਿਓ, ਸੂਰਜ ਗ੍ਰਹਿਣ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਫੈਲਾਈਆਂ ਜਾ ਰਹੀਆਂ ਨੇ। ਬੜਾ ਜ਼ਿਆਦਾ ਕਿਹਾ ਜਾ ਰਿਹਾ ਕਿ ਨੁਕਸਾਨ ਹੋ ਜਾਏਗਾ ਜੀ, ਇੰਜ ਹੋ ਜਾਏਗਾ, ਇਹ ਹੋਣ ਵਾਲਾ ਹੈ, ਆਹ ਹੋਵੇਗਾ। ਸੋ ਪਿਆਰਿਓ, ਇਦਾਂ ਦਾ ਆਖਰਕਾਰ ਕੁਝ ਵੀ ਨਹੀਂ। ਸਾਲ ਦਾ ਇਹ ਆਖਰੀ ਸੂਰਜ ਗ੍ਰਹਿਣ ਹੈ। ਦੱਸਣ ਦੇ ਮੁਤਾਬਕ ਕਹਿੰਦੇ ਇਹ ਬਹੁਤ ਭਾਰੀ ਹੈ। ਮੈਂ ਕਿਹਾ ਵੀ ਕੋਈ ਭਾਰੀ ਨਹੀਂ। ਜਿਹੜੇ ਪਰਮਾਤਮਾ ਨੇ ਰੁੱਤਾਂ, ਵਾਰਾਂ, ਥਿੱਤਾਂ ਇਹ ਸਭ ਕੁਝ ਬਣਾਈਆਂ ਨੇ ਪਿਆਰਿਓ, ਉਹਨੇ ਕੁਝ ਸੋਚ ਸਮਝ ਕੇ ਹੀ ਬਣਾਇਆ ਹੈ। ਉਹਨੇ ਕੁਝ ਸੋਚ ਸਮਝ ਕੇ ਸਭ ਕੁਝ ਤਿਆਰ ਕੀਤਾ ਤੇ ਅੱਜ ਉਹਦੀ ਬਣਾਈ ਹੋਈ ਕੁਦਰਤ ਨੂੰ ਅਸੀਂ ਕਿਸ ਤਰ੍ਹਾਂ ਜਿਹੜਾ ਹੈ ਉਹ ਚੈਲੰਜ ਪਏ ਕਰ ਰਹੇ ਹਾਂ। ਕੋਈ ਕਹਿੰਦਾ ਸੂਰਜ ਗ੍ਰਹਿਣ ਲੱਗਣ ਵਾਲਾ ਹੈ, ਕੋਈ ਕਹਿੰਦਾ ਚੰਨ ਗ੍ਰਹਿਣ ਲੱਗਣ ਵਾਲਾ ਹੈ, ਕੋਈ ਕੁਝ ਕਹਿ ਰਿਹਾ, ਕੋਈ ਕਹਿੰਦਾ ਭਾਰੀ ਹੋਊਗਾ। ਪਤਾ ਨਹੀਂ ਲੋਕੀ ਕਿੱਥੋਂ ਪੜ੍ਹ ਕੇ ਆਉਂਦੇ ਨੇ, ਕਿਹੜੇ ਰੱਬ ਨਾਲ ਗੱਲਾਂ ਕਰਕੇ ਆਉਂਦੇ ਨੇ, ਕਿੱਥੋਂ ਜਿਹੜੀਆਂ ਇਹ ਚੀਜ਼ਾਂ ਆ ਜਾਂਦੀਆਂ ਨੇ ਤੇ ਪਤਾ ਨਹੀਂ ਕਿਹੜੇ ਲੋਕ ਇਹਨਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਜਾਂਦੇ ਨੇ। ਉਹੋ ਜਿਹੇ ਅਸੀਂ ਆ ਜਿਹੜੇ ਇਹਨਾਂ ਵਹਿਮਾਂ ਭਰਮਾਂ ਨੂੰ ਅਪਣਾ ਲੈਂਦੇ ਹਾਂ। ਪਿਆਰਿਓ, ਬੇਨਤੀ ਕਰ ਦੇਵਾਂ, ਸਾਲ ਦਾ ਜਿਹੜਾ ਸੂਰਜ ਗ੍ਰਹਿਣ ਹੈ, ਦੁਰਲੱਭ ਸੰਯੋਗ ਜਿਹੜਾ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਬੜਾ ਭਾਰੀ ਹੈ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਪਿਆਰਿਓ, ਸਨਾਤਨ ਧਰਮ ਦੇ ਵਿੱਚ ਮੱਸਿਆ ਦੇ ਦਿਨ ਪੂਜਾ, ਜਪ, ਤਪ ਤੇ ਦਾਨ ਆਦਿ ਦੀ ਪਰੰਪਰਾ ਆ। ਇਸ ਦੇ ਨਾਲ ਹੀ ਗੰਗਾ 'ਚ ਇਸ਼ਨਾਨ ਵੀ ਕੀਤਾ ਜਾਂਦਾ ਹੈ। ਬਹੁਤੇ ਲੋਕ ਕਰਦੇ ਨੇ, ਬਹੁਤੇ ਨਹੀਂ ਕਰਦੇ। ਚਲੋ ਖੈਰ, ਆਪਾਂ ਮੇਨ ਮੁੱਦੇ ਨੂੰ ਸਮਝੀਏ। ਪਿਆਰਿਓ, ਇਹਨਾਂ ਸ਼ੁਭ ਕਾਰਜਾਂ ਨੂੰ ਕਰਨ ਦੇ ਨਾਲ ਕਹਿੰਦੇ ਮਾਨਵਤਾ ਤੇ ਧਰਮਤਾ ਦੇ ਵਿੱਚ ਬੜੀ ਵੱਡੀ ਨਿਪੁੰਨਤਾ ਹੁੰਦੀ ਹੈ। ਵਿਅਕਤੀ ਦੇ ਅਣਜਾਣੇ 'ਚ ਕੀਤੇ ਸਾਰੇ ਪਾਪ ਦੂਰ ਹੋ ਜਾਂਦੇ ਨੇ। ਇਸ ਤੋਂ ਬਾਅਦ ਕਹਿੰਦੇ ਜਿਹੜੇ ਸਾਰੇ ਭਗਵਾਨ ਨੇ ਤੇ ਪਿੱਤਰ ਨੇ, ਉਹਨਾਂ ਦੀ ਪੂਜਾ ਅਰਚਨਾ ਵੀ ਕੀਤੀ ਜਾਂਦੀ ਹੈ।
ਤੇ ਅਜਿਹਾ ਕਰਨ ਦੇ ਨਾਲ ਅਮੋਘ ਫਲ ਦੀ ਕਹਿੰਦੇ ਪ੍ਰਾਪਤੀ ਹੁੰਦੀ ਹੈ। ਪਿਆਰਿਓ, ਅਜਿਹਾ ਮੰਨਿਆ ਜਾਂਦਾ ਹੈ ਕਿ ਸੂਰਜ ਗ੍ਰਹਿਣ ਦੌਰਾਨ ਕੁਝ ਖਾਸ ਕੰਮ ਕਰਨ ਦੇ ਨਾਲ ਵਿਅਕਤੀ ਨੂੰ ਜੀਵਨ ਦੇ ਵਿੱਚ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਸਥਿਤੀ ਦੇ ਵਿੱਚ ਸਾਨੂੰ ਬੜੇ ਉਪਾਅ ਕਰਨੇ ਪੈਂਦੇ ਨੇ, ਬੜਾ ਕੁਝ ਕਰਨਾ ਪੈਂਦਾ ਹੈ। ਕਿਹਾ ਜਾਂਦਾ ਹੈ ਕਿ ਸੂਰਜ ਗ੍ਰਹਿਣ ਸਮੇਂ ਸੂਰਜ ਦੇਵਤਾ ਦੇ ਮੰਤਰਾਂ ਦਾ ਜਾਪ ਕੀਤਾ ਜਾਂਦਾ ਹੈ, ਨਾਲ ਹੀ ਮਹਾਮੰਤਰ ਤੁਜ ਮੰਤਰ ਦਾ ਜਾਪ ਕੀਤਾ ਜਾਂਦਾ ਹੈ, ਫਲਦਾਇਕ ਇਹ ਮਿਲਦਾ ਹੈ। ਸੂਰਜ ਗ੍ਰਹਿਣ ਖਤਮ ਹੋਣ ਤੋਂ ਬਾਅਦ ਇਸ਼ਨਾਨ ਕਰਨਾ ਪੈਂਦਾ ਹੈ, ਗੰਗਾ ਜਲ ਛਿੜਕ ਕੇ ਪੂਰੇ ਘਰ ਨੂੰ ਸ਼ੁੱਧ ਕਰਨਾ ਪੈਂਦਾ ਹੈ। ਪੂਜਾ ਕਰਨ ਤੋਂ ਬਾਅਦ ਸ਼ਰਧਾ ਅਨੁਸਾਰ ਗਰੀਬ ਲੋਕਾਂ ਨੂੰ ਦਾਨ ਕਰਨਾ ਚਾਹੀਦਾ ਹੈ, ਪੰਛੀਆਂ ਨੂੰ ਭੋਜਨ ਵੀ ਖਵਾਉਣਾ ਪਏਗਾ। ਸੂਰਜ ਗ੍ਰਹਿਣ ਦੇ ਦੌਰਾਨ ਭੋਜਨ ਸਾਨੂੰ ਨਹੀਂ ਖਾਣਾ ਚਾਹੀਦਾ। ਵੀ ਹੁਣ ਸੂਰਜ ਜਦੋਂ ਲੱਗਿਆ ਹੋਇਆ ਗ੍ਰਹਿਣ ਉਦੋਂ ਕੀ ਕਰੀਏ? ਅਜਿਹਾ ਕਰਨ ਨਾਲ ਕਹਿੰਦੇ ਰਾਹੂ ਦੇ ਪ੍ਰਭਾਵ ਕਾਰਨ ਭੋਜਨ ਦੂਸ਼ਿਤ ਹੋ ਜਾਂਦਾ ਹੈ। ਇਸ ਤੋਂ ਇਲਾਵਾ ਕਹਿੰਦੇ ਕਿਸੇ ਵੀ ਚੀਜ਼ ਦਾ ਸੇਵਨ ਨਹੀਂ ਕਰਨਾ ਚਾਹੀਦਾ। ਸੂਰਜ ਗ੍ਰਹਿਣ ਦੌਰਾਨ ਮੰਦਰ ਦੇ ਦਰਵਾਜ਼ੇ ਬੰਦ ਰੱਖੋ। ਚਲੋ ਮੈਂ ਇੱਕ ਬੇਨਤੀ ਜ਼ਰੂਰ ਕਰ ਦੇਵਾਂ ਸਾਧ ਸੰਗਤ, ਸਾਡੇ ਜਿਹੜੇ ਸਨਾਤਨ ਭੈਣ ਭਰਾ ਨੇ ਸਨਾਤਨੀਏ, ਤੇ ਉਹ ਇਸ ਚੀਜ਼ ਨੂੰ ਮੰਨਦੇ ਨੇ ਬਹੁਤੇ ਸਾਡੇ ਨਾਲ ਜਿਹੜੇ ਸਹਿਚਾਰ ਦੇ ਵਿੱਚ ਨੇ ਜਾਂ ਕੁਝ ਵੀ ਨੇ, ਉਹ ਮੈਂ ਮੰਨਦੇ ਨਹੀਂ ਵੇਖੇ, ਉਹ ਕਹਿੰਦੇ ਵੀ ਅਸੀਂ ਨਹੀਂ ਮੰਨਦੇ। ਤੇ ਸਾਧ ਸੰਗਤ ਉਹ ਗੁਰੂ ਘਰ ਨੂੰ ਤਰਜੀਹ ਦਿੰਦੇ ਨੇ। ਚਲੋ ਖੈਰ ਜਿਹੜੇ ਮੰਨਦੇ ਨੇ, ਮੈਂ ਇੱਥੇ ਸਨਾਤਨ ਧਰਮ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਨਾਲ ਕਿਸੇ ਪ੍ਰਕਾਰ ਦਾ ਵਾਦ ਵਿਵਾਦ ਨਹੀਂ, ਗੱਲ ਉਹਨਾਂ ਦੀ ਕਰ ਰਿਹਾ ਵੀ ਜਿਹੜੇ ਗੁਰੂ ਘਰ ਵੀ ਜਾਂਦੇ ਨੇ, ਅੰਮ੍ਰਿਤ ਵੀ ਛਕਿਆ ਹੋਇਆ ਤੇ ਆਪਣਾ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਵੀ ਕਹਿੰਦੇ ਨੇ, ਪਰ ਪਿਆਰਿਓ ਫਿਰ ਵੀ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਕਰਦੇ ਨੇ, ਫਿਰ ਵੀ ਉਹ ਕਹਿੰਦੇ ਨੇ। ਤੇ ਦੂਜੇ ਦਰਜੇ ਦੇ ਉਹ ਲੋਕ ਜਿਨ੍ਹਾਂ ਨੇ ਸੂਰਜ ਗ੍ਰਹਿਣ ਤੇ ਨਾਮ ਤੇ ਲੋਕਾਂ ਨੂੰ ਉਂਝ ਹੀ ਡਰਾ ਰੱਖਿਆ। ਤੀਜੇ ਦਰਜੇ ਦੇ ਉਹ ਲੋਕ ਜਿਨ੍ਹਾਂ ਨੇ ਸੂਰਜ ਗ੍ਰਹਿਣ ਕਰ ਕਰਕੇ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਕਢਾ ਲਏ, ਕਹਿੰਦੇ ਜੀ ਤੁਹਾਡਾ ਉਪਾਅ ਕਰਾਂਗੇ। ਜੇ ਪਰਮਾਤਮਾ ਨੇ ਸੂਰਜ ਗ੍ਰਹਿਣ ਦੇ ਵਿੱਚ ਕਿਸੇ ਦਾ ਨੁਕਸਾਨ ਕਰਨਾ ਹੋਇਆ ਤੇ ਕੋਈ ਮਹਾਬਲੀ ਨਹੀਂ ਪੈਦਾ ਹੋਇਆ ਜਿਹੜਾ ਕਿ ਇਸ ਨੁਕਸਾਨ ਨੂੰ ਰੋਕ ਲਏ। ਜਿਹੜੇ ਅੱਜ ਕਹਿੰਦੇ ਨੇ ਅਸੀਂ ਉਪਾਅ ਕਰਾਂਗੇ, ਇਹਨਾਂ ਲੋਕਾਂ ਹੁਣ ਜਿਹੜੇ ਲੋਕਾਂ ਨੂੰ ਇਸ ਚੀਜ਼ ਦਾ ਵਹਿਮ ਹੈ ਤੇ ਇੱਕ ਵਾਰ ਉਸ ਚੀਜ਼ ਦਾ ਜਵਾਬ ਦੇਣ ਕਿ ਜਿਹੜੇ ਕਹਿੰਦੇ ਵੀ ਅਸੀਂ ਉਪਾਅ ਕਰਾਂਗੇ, ਤੇ ਉਹ ਲੋਕ ਕਰੋਨਾ ਕਾਲ ਦੇ ਵਿੱਚ ਕਿੱਥੇ ਚਲੇ ਗਏ ਸੀ ਜਿਹੜੇ ਕਹਿੰਦੇ ਸੀ ਅਸੀਂ ਉਪਾਅ ਕਰਾਂਗੇ, ਤੇ ਉਦੋਂ ਕਰੋਨਾ ਕਾਲ ਦੇ ਵਿੱਚ ਕੋਈ ਨਹੀਂ ਬਾਹਰ ਨਿਕਲਿਆ। ਤੇ ਜਿਹੜੇ ਲੋਕਾਂ ਨੇ ਕਰੋਨੇ ਦੇ ਨਾਮ ਤੇ ਲੋਕਾਂ ਨੂੰ ਲੁੱਟਿਆ ਜੀ ਅਸੀਂ ਐਂ ਕਰ ਦਿਆਂਗੇ ਉਹ ਕਰ ਦਿਆਂਗੇ, ਉਹਨਾਂ ਦੇ ਕੀਤੇ ਹੋਏ ਉਪਾਅ ਕਿਸੇ ਕੰਮ ਨਹੀਂ ਆਏ। ਜਦੋਂ ਕਿਸੇ ਦੇਸ਼ ਨਾਲ ਕੋਈ ਜੰਗ ਲੱਗਦੀ ਹੈ, ਜਦੋਂ ਕਿਸੇ ਦੇਸ਼ ਨਾਲ ਸਾਡਾ ਕੋਈ ਝਗੜਾ ਹੁੰਦਾ ਹੈ, ਤੇ ਉਦੋਂ ਇਹ ਲੋਕ ਕਿਉਂ ਨਹੀਂ ਕੋਈ ਉਪਾਅ ਕਰਦੇ? ਮੈਂ ਬੇਨਤੀ ਕਰਾਂ, ਉੱਥੇ ਉਪਾਅ ਨਹੀਂ, ਉੱਥੇ ਫਿਰ ਜੰਗ ਹੁੰਦੀ ਹੈ। ਤੇ ਪਿਆਰਿਓ ਜੰਗ ਦੇ ਮੈਦਾਨ ਦੇ ਵਿੱਚ ਕੋਈ ਨਹੀਂ ਜਾਂਦਾ। ਮੈਂ ਅੱਜ ਵੇਖ ਰਿਹਾ ਸੀ ਕੁਝ ਲੁਧਿਆਣੇ ਦੇ ਜਿਹੜੇ ਕੁਝ ਲੋਕ ਨੇ ਪੰਜ ਸੱਤ ਕੁ, ਜਿਹੜੇ ਆਪਦੇ ਆਪ ਨੂੰ ਸ਼ਿਵ ਸੈਨਾ ਵਾਲੇ ਕਹਾਉਂਦੇ ਨੇ, ਤੇ ਪਿਆਰਿਓ ਉਹ ਲੋਕ ਇੱਕ ਫਿਲਮ ਦਾ ਵਿਰੋਧ ਕਰ ਰਹੇ ਸੀ, ਕੋਈ ਆ ਰਹੀ ਹੋਣੀ ਫਿਲਮ, ਕਹਿੰਦੇ ਜੀ ਉਹ ਐਕਟਰ ਨੇ ਪਾਕਿਸਤਾਨ ਦੀ ਗੱਲ ਕਿਉਂ ਕੀਤੀ ਜੀ ਫਿਲਮ ਦੇ ਵਿੱਚ? ਲੈ ਦੱਸੋ ਜੀ, ਪਾਕਿਸਤਾਨ ਦੀ ਗੱਲ ਕੀਤੀ ਤੇ ਕੋਈ ਬੰਬ ਤਾਂ ਨਹੀਂ ਸਿੱਟਦਾ। ਇਹਨਾਂ ਲੋਕਾਂ ਨੂੰ ਉਦੋਂ ਸ਼ਾਇਦ ਕੁਝ ਗੱਲਾਂ ਕਿਉਂ ਭੁੱਲ ਜਾਂਦੀਆਂ ਨੇ ਜਦੋਂ ਕਿਸੇ ਧਰਮ ਦੀ ਗੱਲ ਹੁੰਦੀ ਹੈ, ਕਿਸੇ ਐਕਟੀਵਿਟੀ ਦੀ ਗੱਲ ਹੁੰਦੀ ਹੈ, ਦੇਸ਼ ਦੇ ਪ੍ਰਤੀ ਕੋਈ ਗੱਲਬਾਤ ਹੁੰਦੀ ਹੈ, ਤੇ ਜਦੋਂ ਅੱਗੇ ਹੋਣਾ ਹੁੰਦਾ ਉਦੋਂ ਇਹ ਲੋਕਾਂ ਦਾ ਪਤਾ ਵੀ ਨਹੀਂ ਲੱਗਦਾ, ਜਿਹੜਾ ਚੂਹਿਆਂ ਵਾਂਗੂ ਇਹ ਖੱਡਾਂ 'ਚ ਵੜ ਜਾਂਦੇ ਹੋ। ਪਰ ਅੱਜ ਇਹ ਲੋਕ ਸਾਹਮਣੇ ਹੈਗਾ ਫਲਾਣਾ, ਜਿਹੜੀ ਜਿਹੜੀ ਚੀਜ਼ ਨਾਲ ਲੈਣਾ ਦੇਣਾ ਨਹੀਂ, ਕੋਈ ਪ੍ਰਭਾਵ ਹੀ ਨਹੀਂ, ਕੋਈ ਗੱਲਬਾਤ ਹੀ ਨਹੀਂ, ਉਹ ਚੀਜ਼ ਦਾ ਮੁੱਦਾ ਬਣਾ ਕੇ ਠਾਲੀ ਜਾਣਗੇ। ਲੈ ਦੱਸੋ ਜੀ, ਅਸੀਂ ਜੀ ਦੇਸ਼ ਲਈ ਸੇਵਾ ਕਰ ਰਹੇ ਹਾਂ। ਮੈਂ ਕਹਿੰਦਾ ਭਰਾਵੋ, ਐਸੀ ਸੇਵਾ ਨਾ ਕਰੋ, ਐਸੀ ਸੇਵਾ ਕਰਨ ਵਾਲੇ ਹੋਰ ਬਥੇਰੇ ਆ, ਉਹਨਾਂ ਨੂੰ ਵੀ ਮੌਕਾ ਦੇ ਦਿਓ। ਤੁਸੀਂ ਕਿਸੇ ਚੱਜ ਦੇ ਮੁੱਦੇ ਤੇ ਗੱਲਬਾਤ ਛੇੜੋ ਜਿਹਦੇ ਤੇ ਦੁਨੀਆ ਤੁਹਾਡੇ ਨਾਲ ਤੁਰੇ, ਸੱਚਾਈ ਦੇ ਮਾਰਗ ਤੇ ਚੱਲੋ। ਇਹ ਗੱਲਾਂ ਨਾਲ ਫੇਮਸ ਨਹੀਂ ਹੋਇਆ ਜਾਣਾ। ਇਹ ਗੱਲਾਂ ਬਾਰੇ ਲੋਕ ਬਹੁਤ ਕੁਝ ਜਾਣਦੇ ਆ, ਦੁਨੀਆ ਬਹੁਤ ਸੁਚੇਤ ਹੋ ਚੁੱਕੀ ਆ। ਸੋ ਖੈਰ, ਆਪਾਂ ਬੇਨਤੀ ਕਰ ਰਹੇ ਸੂਰਜ ਗ੍ਰਹਿਣ ਦੀ। ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਸੂਰਜ ਗ੍ਰਹਿਣ, ਚੰਦਰ ਗ੍ਰਹਿਣ ਇਹ ਪਰਮਾਤਮਾ ਦੀ ਪ੍ਰਕਿਰਤੀ ਦੇ ਵਿੱਚ ਨੇ। ਪਰ ਪਿਆਰਿਓ, ਜੇ ਆਪਾਂ ਵੇਖੀਏ ਸਾਇੰਸ ਦੇ ਮੁਤਾਬਕ ਤੇ ਉਹਨਾਂ ਚੀਜ਼ਾਂ ਨੇ ਇਹਨਾਂ ਨੂੰ ਜਿਹੜਾ ਹੈ ਬਿਲਕੁਲ ਵੀ ਪ੍ਰਵਾਨ ਨਹੀਂ ਕੀਤਾ। ਉਹ ਕਹਿੰਦੇ ਨੇ ਵੀ ਇਹ ਇੱਕ ਨੇਮ ਹੈ, ਜਦੋਂ ਧਰਤੀ ਘੁੰਮਦੀ ਹੈ, ਸੂਰਜ ਚੰਦਰ ਗ੍ਰਹਿਣ ਦੇ ਆਲੇ ਦੁਆਲੇ ਅੱਡ ਅੱਡ ਜਿਹੜੇ ਮੰਡਲ ਬਣੇ ਹੋਏ ਨੇ ਤੇ ਉਹ ਇੱਕ ਦੂਜੇ ਦੇ ਸਾਹਮਣੇ ਆਉਂਦੇ ਨੇ ਤੇ ਉਹਦੀ ਰੌਸ਼ਨੀ ਨੂੰ ਬੰਦ ਕਰ ਲੈਂਦੇ ਨੇ, ਤੇ ਸਾਡੇ ਲੋਕ ਉਹਨੂੰ ਕਹਿ ਦਿੰਦੇ ਨੇ ਜੀ ਇਹ ਤਾਂ ਗ੍ਰਹਿਣ ਲੱਗ ਗਿਆ। ਆਪਾਂ ਇਸ ਵਿਸ਼ੇ ਤੇ ਕਦੇ ਖੁੱਲ੍ਹ ਕੇ ਵਿਚਾਰ ਕਰਾਂਗੇ। ਪਰ ਸਾਧ ਸੰਗਤ, ਸੂਰਜ ਗ੍ਰਹਿਣ ਦੇ ਨਾਮ ਤੇ ਜਿਹੜੇ ਲੋਕ ਠੱਗੇ ਗਏ ਨੇ ਜਾਂ ਠੱਗੇ ਜਾਣ ਦੀ ਜਿਹੜੀ ਹੈ ਕੋਸ਼ਿਸ਼ ਦੇ ਵਿੱਚ ਨੇ ਵੀ ਅਸੀਂ ਆਪਣੇ ਆਪ ਨੂੰ ਠਗਾ ਲਈਏ, ਇੱਦਾਂ ਨਾ ਕਰੋ। ਸੂਰਜ ਗ੍ਰਹਿਣ ਹੈ, ਆਪੇ ਲੰਘ ਜੂ। ਤੁਸੀਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੋ, ਗੁਰੂ ਘਰ ਜਾਓ, ਜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ ਤੇ ਕੜਾਹ ਪ੍ਰਸ਼ਾਦ ਦੇਗ ਕਰਾਓ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਪਿਆਰਿਓ, ਇਸ ਗੱਲ ਤੇ ਯਕੀਨ ਰੱਖਿਓ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹਨਾਂ ਬਚਨਾਂ ਤੇ ਦ੍ਰਿੜ ਰਹੋ, ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।